ਸੰਗਤ ਜੀ, ਆਪਾਂ ਰੋਜ਼ਾਨਾ ਹੀ ਗੁਰੂ ਪਾਤਸ਼ਾਹ ਮਹਾਰਾਜ ਦੇ ਬਚਪਨ ਦੀਆਂ ਜਿਹੜੀਆਂ ਸਾਖੀਆਂ ਵਾ ਉਹ ਰੋਜ਼ਾਨਾ ਹੀ ਸੁਣਦੇ ਹਾਂ, ਮਹਾਰਾਜ ਬਖਸ਼ਿਸ਼ ਕਰਦੇ ਆ। ਕੱਲ੍ਹ ਆਪਾਂ ਪੰਡਤ ਸ਼ਿਵਦੱਤ ਦੀ ਜਿਹੜੀ ਮਹਾਰਾਜ ਨੇ ਸਾਨੂੰ ਸਾਖੀ ਸ਼ਰਵਣ ਕਰਾਈ ਸੀ, ਅੱਜ ਜਿਹੜਾ ਰਾਜਾ ਫ਼ਤਿਹ ਚੰਦ ਮੈਣੀ। ਸੰਗਤ ਜੀ, ਪਟਨੇ ਸ਼ਹਿਰ ਦੇ ਵਿੱਚ ਰਾਜਾ ਫ਼ਤਿਹ ਚੰਦ ਮੈਣੀ ਤੇ ਉਹਦੀ ਜਿਹੜੀ ਪਤਨੀ ਸੀ ਉਹ ਜਗੀਰਦਾਰ ਸੀ ਉਸ ਇਲਾਕੇ ਦੇ, ਜਿਵੇਂ ਬਹੁਤ ਜ਼ਮੀਨ ਸੀ ਉਹਨਾਂ ਦੀ, ਤੇ ਉਹਨਾਂ ਦੇ ਘਰੇ ਕੋਈ ਵੀ ਔਲਾਦ ਨਹੀਂ ਸੀ। ਸੋ ਬਹੁਤ ਭਟਕਦੇ ਸੀ ਕਦੇ ਕਿਤੇ ਕਦੇ ਕਿਤੇ ਔਲਾਦ ਦੀ ਖਾਤਰ, ਕਿ ਅੰਦਰ ਲਾਲਸਾ ਸੀ ਕਿ ਕੋਈ ਔਲਾਦ ਹੋਵੇ ਸਾਡਾ, ਇੰਨੀ ਜਾਇਦਾਦ ਦਾ ਕੋਈ ਸਾਂਭਣ ਵਾਲਾ ਹੋਵੇ। ਸੰਗਤ ਜੀ, ਉੱਥੇ ਆਪਾਂ ਦੇਖਦੇ ਹਾਂ ਕਿ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਬਾਲ ਉਮਰ ਦੇ ਵਿੱਚ ਉੱਥੇ ਕੌਤਕ ਕਰ ਰਹੇ ਸਨ। ਕਹਿੰਦੇ ਇੱਕ ਦਿਨ ਜਿਹੜਾ ਰਾਜਾ ਫ਼ਤਿਹ ਚੰਦ ਮੈਣੀ ਤੇ ਉਹਦੀ ਜਿਹੜੀ ਪਤਨੀ ਹੈ ਬਿਸ਼ੰਬਰਾ ਦੇਵੀ, ਉਹ ਕਹਿੰਦੇ ਕਿ ਪੰਡਤ ਸ਼ਿਵਦੱਤ ਕੋਲ ਗਏ ਤੇ ਉਹਨਾਂ ਨੇ ਜਾ ਕੇ ਪੰਡਤ ਸ਼ਿਵਦੱਤ ਨੂੰ ਕਿਹਾ ਕਿ ਸਾਡੇ ਘਰੇ ਕੋਈ ਵੀ ਔਲਾਦ ਨਹੀਂ ਹੈ, ਤੁਸੀਂ ਕਿਰਪਾ ਕਰੋ, ਕੋਈ ਕਰੋ ਹਵਨ ਹੁਵਨ ਜੋ ਵੀ ਕਰਨਾ ਤੁਸੀਂ ਕਰਦੇ ਆ, ਵੀ ਸਾਡੇ ਘਰੇ ਔਲਾਦ ਹੋ ਜੇ, ਮਹਾਰਾਜ ਬਖਸ਼ਿਸ਼ ਕਰਨ। ਕਹਿੰਦੇ ਕਿ ਆਪਾਂ ਕੱਲ੍ਹ ਵੀ ਸੁਣਿਆ ਸੀ ਕਿ ਪੰਡਤ ਸ਼ਿਵਦੱਤ ਨੂੰ ਤਾਂ ਮਹਾਰਾਜ ਸੱਚੇ ਪਾਤਸ਼ਾਹ ਨੇ ਬਖਸ਼ਿਸ਼ ਕਰਤੀ ਸੀ, ਸਿਰ ਤੇ ਹੱਥ ਰੱਖ ਕੇ ਵਾਹਿਗੁਰੂ ਕਹਾਇਆ ਤੇ ਉਹਦੇ ਕਵਾੜ ਖੁੱਲੇ, ਉਹਨੂੰ ਸੱਚਖੰਡ ਮਹਾਰਾਜ ਨੇ ਉਹਨੂੰ ਬਿਠਾ ਦਿੱਤਾ। ਉਹਦੀ ਜਿਹੜੀ ਸੁਰਤ ਆ ਇੰਨੀ ਉੱਚੀ ਮਹਾਰਾਜ ਨੇ ਕਰ ਦਿੱਤੀ। ਤੇ ਜਦੋਂ ਉਹ ਦੇਖਦੇ ਆ, ਉਹਦੇ ਘਰੇ ਜਾਂਦੇ ਆ ਪੰਡਤ ਦੇ, ਤੇ ਉੱਥੇ ਕੋਈ ਮੂਜ- ਅਹ ਫੂ- ਮੂਰਤੀ ਨਹੀਂ ਹੈਗੀ, ਕੋਈ ਸਾਲਗਰਾਮ ਨਹੀਂ, ਕੁਛ ਵੀ ਨਹੀਂ। ਉਹ ਜਿਹੜੀ ਪਾਲਕੀ ਦੇ ਵਿੱਚ ਉਹ ਰੱਖਦਾ ਸੀ ਮੂਰਤੀਆਂ, ਉਹ ਖਾਲੀ ਪਈ। ਤੇ ਉੱਥੇ ਵਾਹਿਗੁਰੂ ਵਾਹਿਗੁਰੂ ਕਰਨ ਡਿਆ ਇੱਕ ਟਿਕ, ਤਨ ਬਾਲਾ ਪ੍ਰੀਤਮ ਤਨ ਬਾਲਾ ਪ੍ਰੀਤਮ ਇੱਦਾਂ ਕਰੀ ਜਾਂਦਾ। ਤੇ ਉਹਨੇ ਦੇਖਿਆ ਕਿ ਇਹ ਰਾਜਾ ਤੇ ਉਹਦੀ ਘਰ ਵਾਲੀ Rani Beshamber devi ਆਏ ਆ ਤੇ Putter ਦੀ ਦਾਤ ਮੰਗ ਰਹੇ ਆ। ਤੇ ਪੰਡਤ ਕਹਿੰਦੇ ਸ਼ਿਵਦੱਤ ਨੇ ਉਹਨਾਂ ਨੂੰ ਬਹਾ ਲਿਆ ਕਿ ਬਹਿ ਜਾਓ, ਉਹਨਾਂ ਨੂੰ ਸਾਰੀ ਗੱਲ ਸਮਝਾਈ ਵੀ ਇਸ ਤਰੀਕੇ ਦੇ ਨਾਲ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਬਾਲਾ ਪ੍ਰੀਤਮ, ਧੰਨ Guru Teg Bahadur Sahib ਸੱਚੇ ਪਾਤਸ਼ਾਹ ਮਹਾਰਾਜ ਦੇ ਪੁੱਤਰ ਪਟਨੇ ਦੀ ਸ਼ਹਿਰ, ਪਟਨੇ ਸ਼ਹਿਰ ਦੇ ਜਿਹੜੀਆਂ ਗਲੀਆਂ ਵਾ, ਜਿਹੜੀ ਧਰਤੀ ਉੱਤੇ ਬਖਸ਼ਿਸ਼ਾਂ ਦਾ, ਮਿਹਰਾਂ ਦਾ ਮੀਂਹ ਵਰਖਾ ਰਹੇ ਆ। ਸੋ ਤੁਸੀਂ ਕੋਸ਼ਿਸ਼ ਕਰਨੀ ਆ ਕਿ ਉਹਦਾ ਦਰ ਖੜਕਾਉਣਾ ਵਾ, ਸਾਡੇ ਦਰ ਤੇ ਕੀ ਹੈ, ਕੁਛ ਵੀ ਨਹੀਂ ਹੈ, ਅਸੀਂ ਤਾਂ ਤੁਹਾਨੂੰ ਰਸਤਾ ਦੱਸਦੇ ਹਾਂ। ਸੋ ਉਹਨਾਂ ਨੇ ਉਹਨਾਂ ਨੂੰ ਸਿੱਧੇ ਰਸਤੇ ਪਾਇਆ ਵੀ ਤੂੰ ਪਰਮੇਸ਼ਰ ਵਾਹਿਗੁਰੂ ਦਾ ਦਰ ਖੜਾ, ਦਰ ਜਿਹੜਾ ਖੜਖੜਾਓ। ਉਹਨਾਂ ਨੇ ਉਹਨਾਂ ਨੂੰ ਜੁਗਤੀ ਦੱਸੀ, ਕਹਾਣੀ ਦੱਸੀ ਵੀ ਤੁਸੀਂ ਇਸ ਤਰੀਕੇ ਦੇ ਨਾਲ ਘਰੇ ਚੱਲ ਜਾਓ ਤੇ ਪਰਮੇਸ਼ਰ ਵਾਹਿਗੁਰੂ ਦਾ ਸਿਮਰਨ ਕਰੋ, ਹਮੇਸ਼ਾ ਧੰਨ ਬਾਲਾ ਪ੍ਰੀਤਮ ਧੰਨ ਬਾਲਾ ਪ੍ਰੀਤਮ ਕਰੋ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਤੁਹਾਡੇ ਘਰ ਆਉਣਗੇ ਤਾਂ ਤੁਹਾਨੂੰ ਬਖਸ਼ਿਸ਼ਾਂ ਦੇਣਗੇ। ਕਹਿੰਦੇ ਇਸੇ ਤਰੀਕੇ ਦੇ ਨਾਲ ਉਹਨਾਂ ਕੀਤਾ। ਰਾਜਾ ਫ਼ਤਿਹ ਚੰਦ ਉਹਦੀ ਘਰ ਵਾਲੀ ਆਪਣੇ ਘਰ ਮਹਿਲਾਂ ਦੇ ਵਿੱਚ ਚਲੇ ਗਏ ਤੇ ਉਹ ਯਾਦ ਕਰਨ ਲੱਗ ਪਏ ਵਾਹਿਗੁਰੂ ਨੂੰ। ਸੋ ਉਹਨਾਂ ਹਮੇਸ਼ਾ ਵਾਹਿਗੁਰੂ ਕਰਦੇ ਰਹਿਣਾ, ਜਿਵੇਂ ਪੰਡਤ ਜੀ ਨੇ ਸਮਝਾਇਆ। ਪੰਡਤ ਨਹੀਂ ਹੁਣ ਤੋਂ ਗੁਰਸਿੱਖ ਬਣ ਗਏ ਸੀ ਨਾ, ਗੁਰਸਿੱਖ ਸ਼ਿਵਦੱਤ।
ਉਹਨਾਂ ਨੇ ਜੋ ਸਮਝਾਇਆ ਉਸ ਤੇ ਉਸੇ ਤਰੀਕੇ ਦੇ ਨਾਲ ਧੰਨ ਬਾਲਾ ਪ੍ਰੀਤਮ, ਧੰਨ ਬਾਲਾ ਪ੍ਰੀਤਮ ਇਸ ਤਰ੍ਹਾਂ ਕਰਦੇ ਰਹੇ, ਕਰਦੇ ਰਹੇ। ਜਿਵੇਂ ਕੱਲ੍ਹ ਸਿੰਘ ਸਾਹਿਬ ਨੇ ਜਿਹੜਾ ਸ਼ਬਦ ਪੜ੍ਹਿਆ ਸੀ, ਜਿਵੇਂ ਜਪਦਿਆਂ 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 ਸੁਣ ਸੁਣ ਨਾਮ ਤੁਮਾਰਾ ਪ੍ਰੀਤਮ ਪ੍ਰਭ ਪੇਖਨ ਕਾ ਚਾਉ। ਜਦੋਂ ਬੰਦਾ ਨਾਮ ਜਪਦਾ ਨਾ ਸੰਗਤ ਜੀ, ਇਹ ਬਖਸ਼ਿਸ਼ਾਂ ਹੀ ਇੰਨੀਆਂ। ਆਪਾਂ ਖੈਰ ਇਹਨਾਂ ਪਾਸੇ ਗਏ ਨਹੀਂ ਆ ਕਦੇ, ਭਗਤੀ ਲਹਿਰ ਵਾਲੇ ਪਾਸੇ ਜਾਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਅਸੀਂ ਕਦੇ ਸੁਣੀ ਨਹੀਂ ਆ। ਜੇ ਅਸੀਂ ਸੁਣਦੇ ਤਾਂ ਸਾਨੂੰ ਪਤਾ ਲੱਗਦਾ ਕਿੰਨੀਆਂ ਬਖਸ਼ਿਸ਼ਾਂ ਕਰਦਾ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਪਰਮੇਸ਼ਰ ਵਾਹਿਗੁਰੂ। ਬਹੁਤ ਬਖਸ਼ਿਸ਼ਾਂ ਦਾ ਘਰ ਹੀ ਆ ਗੁਰੂ ਮਹਾਰਾਜ, ਨਿਰੋਲ ਬਖਸ਼ਿਸ਼ਾਂ ਦਾ ਘਰ ਆ। ਉਹ ਕਹਿੰਦੇ ਕਿ ਇਸੇ ਤਰੀਕੇ ਦੇ ਨਾਲ ਕ- ਕਰਦੇ ਰਹੇ, ਕਰੋ ਜੁਦਰੀਆਂ। ਜੋ ਸਿੰਘ ਸਾਹਿਬ ਨੇ ਸ਼ਬਦ ਪੜ੍ਹਿਆ, ਬੇਨਤੀ ਕਰਦਾ ਜੇ ਉਹ ਪੜ੍ਹ ਸਕਦੇ ਆ ਤੇ ਫੇਰ ਪੜ੍ਹ ਲੈਣ ਪਲੀਜ਼, ਕੱਲ੍ਹ ਵਾਲਾ ਸ਼ਬਦ। ਇਸ ਤਰੀਕੇ ਦੇ ਨਾਲ ਉਹ ਸ਼ਬਦ ਜਿਵੇਂ ਕੱਲ੍ਹ ਤੁਸੀਂ ਪੜ੍ਹਿਆ ਸੀ, ਇਸ ਤਰੀਕੇ ਦੇ ਨਾਲ ਸੰਗਤ ਜੀ ਜਿਵੇਂ ਉਹ ਬਾਲਾ ਪ੍ਰੀਤਮ ਨੂੰ ਯਾਦ ਕਰਦੇ ਰਹੇ, ਕਰਦੇ ਰਹੇ, ਕਰਦੇ ਰਹੇ। ਯਾਦ ਕਰਦਿਆਂ ਕਰਦਿਆਂ ਸੰਗਤ ਜੀ ਜਦੋਂ ਆਪਾਂ ਪਰਮੇਸ਼ਰ ਵਾਹਿਗੁਰੂ ਦਾ ਨਾਂ ਲੈਂਦੇ ਹਾਂ, ਜਿਹੜੀਆਂ ਅੰਦਰ ਦੀਆਂ ਲਾਲਸਾਵਾਂ ਵਾ, ਜਿਵੇਂ ਆਪਾਂ ਸਾਖੀ ਪੜ੍ਹਦੇ ਹਾਂ ਨਾ ਭਗਤ ਫਰੀਦ ਜੀ ਦੀ, ਕਹਿੰਦੇ ਕਿ ਰੋਜ਼ਾਨਾ ਹੀ ਪਰਮੇਸ਼ਰ ਵਾਹਿਗੁਰੂ ਦਾ ਨਾਮ ਜਪਦੇ ਸੀ, ਜਿਵੇਂ ਨਮਾਜ਼ ਪੜ੍ਹਦੇ ਸੀ ਪਹਿਲਾਂ, ਤੇ ਕਹਿੰਦੇ ਕਿ ਉਹ ਉਹਨਾਂ ਦੀ ਚਾਦਰ ਦੇ ਥੱਲੇ ਮਾਤਾ ਜੀ ਸ਼ੱਕਰ ਰੱਖ ਦਿੰਦੇ ਸੀ, ਗੁੜ ਰੱਖ ਦਿੰਦੇ ਸੀ, ਤੇ ਕਹਿੰਦੇ ਸੀ ਕਿ ਪਰਮੇਸ਼ਰ ਵਾਹਿਗੁਰੂ ਭੇਜਦਾ, ਤੂੰ ਮਹਾਰਾਜ ਨੂੰ ਯਾਦ ਕਰਦਾ ਨਾ, ਤਾਂ ਕਰਕੇ। ਕਹਿੰਦੇ ਕਿ ਇੱਕ ਐਸੇ ਤਰ੍ਹਾਂ ਇੱਕ ਦਿਨ ਉਹ ਨਹੀਂ ਉਹ ਰੱਖ ਪਾਏ ਉਹਨਾਂ ਦੀ ਮਾਤਾ ਜੀ ਭਗਤ ਫਰੀਦ ਜੀ ਦੀ। ਕਹਿੰਦੇ ਕਿ ਵਾਹਿਗੁਰੂ ਕਰਦੇ ਰਹੇ, ਭਗਤ ਜੀ ਕਰਦੇ ਰਹੇ, ਤੇ ਉਹ ਉਹਨਾਂ ਮਾਤਾ ਜੀ ਨੂੰ ਜਦੋਂ ਬਾਅਦ ਚ ਦੇਖਿਆ ਕਿ ਅਸੀਂ ਨਹੀਂ ਰੱਖ ਪਾਏ ਸ਼ੱਕਰ ਜਾਂ ਗੁੜ ਥੱਲੇ, ਤੇ ਉਹ ਮਾਤਾ ਜੀ ਹੋਰ ਤਰੀਕੇ ਹੋਰ ਤਰ੍ਹਾਂ ਦੇ ਨਾਲ ਕਰਦੇ ਆ। ਤੇ ਉਹ ਭਗਤ ਜੀ ਕਹਿੰਦੇ ਕਿ ਨਹੀਂ ਮਾਤਾ ਜੀ, ਸਾਨੂੰ ਗੁੜ ਦੀ ਨਹੀਂ ਲੋੜ, ਹੁਣ ਤਾਂ ਨਾਮ ਦੇ ਵਿੱਚੋਂ ਹੀ ਇੰਨਾ ਰਸ ਆ ਗਿਆ ਕਿ ਨਹੀਂ ਲੋੜ ਹੀ ਨਹੀਂ ਆ ਸ਼ੱਕਰ ਦੀ ਜਾਂ ਗੁੜ ਦੀ, ਇਹ ਚੀਜ਼ਾਂ ਹੁਣ ਪਿੱਛੇ ਰਹਿ ਗਈਆਂ। ਸੋ ਇਸ ਤਰੀਕੇ ਦੇ ਨਾਲ ਉਹ ਜਿਵੇਂ ਜਪਦੇ ਰਹੇ ਸ਼ਬਦ, ਜਿਵੇਂ ਕਿਸ ਤਰੀਕੇ ਦੇ ਨਾਲ ਸੰਗਤ ਜੀ ਉਹਨਾਂ ਨੇ ਆਵਾਜ਼ਾਂ ਮਾਰੀਆਂ ਪਰਮੇਸ਼ਰ ਵਾਹਿਗੁਰੂ ਨੂੰ। ਜਿਵੇਂ ਕੱਲ੍ਹ ਆਪਾਂ ਸ਼ਬਦ ਪੜ੍ਹਿਆ ਸੀ, ਆਪਾਂ ਬੇਨਤੀ ਕਰਦੇ ਹਾਂ ਸਿੰਘ ਸਾਹਿਬ ਨੂੰ ਵੀ ਉਹ ਸ਼ਬਦ ਉਸੇ ਤਰੀਕੇ ਦੇ ਨਾਲ ਇੱਕ ਵਾਰੀ ਸੁਣਾਉਣ ਵੀ ਕਿੱਦਾਂ ਉਹ ਪਰਮੇਸ਼ਰ ਨੂੰ ਆਵਾਜ਼ਾਂ ਮਾਰੀਆਂ, ਕਰੋ ਜੁਦਰੀਆਂ। ਫਿਰ ਉਹਨਾਂ ਜੋਦੜੀਆਂ ਕੀਤੀਆਂ ਹੌਲੀ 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 ਨਾਮ, ਉਹਨਾਂ ਦੀ ਕੋਈ ਅੰਦਰ ਲਾਲਸਾ ਨਹੀਂ ਰਹਿ ਗਈ, Putter Di lalsa ਵੀ ਖਤਮ ਹੋ ਗਈ। ਬਸ ਇੱਕੋ ਹੀ ਲਾਲਸਾ ਰਹਿ ਗਈ ਕਿ ਗੁ- ਬਾਲਾ ਪ੍ਰੀਤਮ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਹੁਣ ਦਰਸ਼ਨ ਦੇ ਦੇਣ, ਲਾਲਸਾ ਹੀ ਖਤਮ ਹੋ ਗਈ। ਕਿਉਂਕਿ ਪਰਮੇਸ਼ਰ ਦਾ ਵਾਹਿਗੁਰੂ ਨਾਮ ਪਵਿੱਤਰ ਆ, ਨਿਰਭਉ ਆ, ਨਿਰਵੈਰ ਆ, ਮੋਹ ਤੋਂ ਪਰੇ ਆ। ਸੋ ਮੋਹ ਜਿਹੜਾ ਖਤਮ ਕਰ ਦਿੰਦਾ ਨਾਮ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ। ਸੋ ਆਪਾਂ ਸ਼ਬਦ ਸੁਣਦੇ ਹਾਂ ਕਿੱਦਾਂ ਉਹਨਾਂ ਨੇ ਪਰਮੇਸ਼ਰ ਵਾਹਿਗੁਰੂ ਨੂੰ ਜਿਹੜੀਆਂ ਆਵਾਜ਼ਾਂ ਮਾਰੀਆਂ, ਕਿੱਦਾਂ ਉਹਨਾਂ ਦੀ ਜਿਹੜੀ ਲਗਨ ਆ ਮਹਾਰਾਜ ਸੱਚੇ ਪਾਤਸ਼ਾਹ ਜੁੜ ਗਈ। ਜਦੋਂ ਇੱਕ ਗੁਰਸਿੱਖ ਨੇ ਸ਼ਿਵ ਦੱਤ ਨੇ ਉਹਨਾਂ ਨੂੰ ਸਮਝਾਇਆ।
ਆਓ ਸੰਗਤ ਜੀ, ਜਿਵੇਂ ਉਹਨਾਂ ਨੇ ਆਵਾਜ਼ਾਂ ਮਾਰੀਆਂ, ਅਸੀਂ ਵੀ ਮਾਰੀਆਂ, ਕੀ ਪਤਾ ਮਾਰ ਲੈ ਮਹਾਰਾਜ ਸਾਡੀ ਵੀ ਅੱਜ ਇਹ ਬੇਨਤੀ ਸੁਣ ਹੀ ਲੈਣ ਕਿ ਇਹ ਕੁਆੜ ਸਾਡੇ ਖੋਲ੍ਹ ਹੀ ਦੇਣ, ਕਿ ਅੱਜ ਅਸੀਂ ਕੁਝ ਲੈ ਕੇ ਜਾਈਏ, ਸਿੱਧਾ ਮਹਾਰਾਜ ਦੇ ਘਰ ਵੱਲ ਨੂੰ ਚੱਲੀਏ। ਮੋਹਨ ਘਰ ਆਵੋ ਕਰੋ ਜਦਰੀਆ।
ਮੋਹਨ ਕਰਿਆ ਕਰੋ ਜਦਰੀਆ
ਮੋਹਨ ਘਰ ਆਵੋ ਕਰੋ ਜਦਰੀਆ।
ਜੁਦਰੀ। ਮੋਹਨ ਕਰਿਆ ਕਰੋ ਜੁਦਰੀਆ,
ਕਰੋ ਜਦਰੀਆ, ਕਰੋ ਜਦਰੀਆ।
ਕਰੋ ਜੁਦਰੀਆ, ਕਰੋ ਜੁਦਰੀਆ।
ਮਾਨ ਕਰੋ ਅਭਿਮਾਨ ਬੋਲੋ।
ਮਾਨ ਕਰੋ
ਮਾਨ ਕਰੋ ਅਭਿਮਾਨ ਬੋਲੋ।
ਮਾਨ ਕਰੋ ਅਭਿਮਾਨ
ਭੂਲ ਚੂਕ ਤੇਰੀ ਪ੍ਰਿਯ ਚੀਰੀਆ।
ਭੂਲ ਚੂਕ ਤੇਰੀ ਪ੍ਰੇਚਰੀਆ,
ਭੂਲ ਚੂਕ ਤੇਰੀ ਪ੍ਰਿਯ ਚੀਰੀਆ।
ਭੂਲ ਚੂਕ ਤੇਰੀ ਪ੍ਰੇਚਰੀਆ।
ਮੋਹਨ ਘਰ ਆਓ ਕਰੂੰ ਜਦਰੀਆ। ਨਿਕਟ ਸੁਨੋ ਅਰ ਪੇਖੋ ਨਾਹੀ।
ਨਿਕਟ ਸੁਨੋ ਅਰ ਪੇਖੋ ਨਾਹੀ। ਪਰਮ ਪਰਮ ਦੁੱਖ ਭਰੀਆ।
ਪਰਮ ਪਰਮ ਦੁਖ ਪਰੀਆ,
ਪਰਮ ਪਰਮ ਦੁੱਖ ਭਰੀਆ।
ਪਰਮ ਪਰਮ ਦੁਖ ਪਰੀਆ।
ਕਰੋ ਜੋ ਦਰੀਆ, ਕਰੋ ਜੋ ਦਰੀਆ। ਮੋਹਨ ਘਰ ਆਵੋ, ਕਰੋ ਜੋ ਦਰੀਆ। ਹੋਏ ਕਿਰਪਾਲ ਗੁਰ ਲਾਹੇ ਪਾਰ ਦੋ।
ਕਿਰਪਾਲ ਗੁਰ ਲਾਹੇ ਪਾਰ ਦੋ।
ਹੋਏ ਕਿਰਪਾਲ ਗੁਰ ਲਾਹੇ ਪਾਰ ਦੋ।
ਕਿਰਪਾਲ ਗੁਰ ਲਾਹੇ ਪਾਰ ਦੋ।
ਮਿਲੋ ਲਾਲ ਮਨ ਹਰੀਆ।
ਮਿਲੋ ਲਾਲ
ਮਿਲੋ ਲਾਲ ਮਨ ਹਰੀਆ।
ਹਰੀਆ।
ਕਰੋ ਜੋ ਦਰਿਆ, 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 ਕਰੋ ਜੋ ਦਰਿਆ।
ਕਰੋ ਜੋ ਦਰਿਆ, ਕਰੋ ਜੋ ਦਰਿਆ,
ਕਰੋ ਜੋ ਦਰਿਆ, ਕਰੋ ਜੋ ਦਰਿਆ।
ਕਰੋ ਜੋ ਦਰਿਆ, ਕਰੋ ਦਰਿਆ।
ਮੋਹਨ ਘਰ ਆਵੋ ਕਰੋ ਜਦਰੀਆ।
ਮੋਹਨ ਕਰ ਆਵੋ ਕਰੋ ਦਰਿਆ।
ਮੋਹਨ ਘਰ ਆਵੋ ਕਰੋ ਜਦਰੀਆ।
ਮੋਹਨ ਕਰ ਆਵੋ ਕਰੋ ਦਰਿਆ।
ਕਰੋ ਜੋ ਦਰਿਆ, ਕਰੋ ਜੋ ਦਰਿਆ।
ਕਰੋ ਦਰਿਆ, ਕਰੋ ਦਰਿਆ।
ਮੋਹਨ ਘਰ ਆਵੋ ਕਰੋ ਜੋ ਦਰਿਆ।
ਮੋਹਨ ਕਰ ਆਵੋ ਕਰੋ ਦਰਿਆ।
ਹਾਥ ਦੇ ਰਾਖੋ ਕਰ ਆਪਣਾ।
ਹਾਥ ਦੇ ਰਾਖੋ ਕਰ ਆਪਣਾ।
ਜਿਉ ਜਲ ਕਮਲਾ ਅਲ ਪਰੀਆ।
ਜਲ ਕਮਲਾ ਅਲ ਪਰੀਆ।
ਜੋ
ਜਲ ਕਮਲਾ ਅਰ ਪਰੀਆ, ਜਿਉ ਜਲ ਕਮਲਾ।
ਹੋਏ ਕਿਰਪਾਲ ਗੁਰ ਲਾਹੇ ਪਾਰ ਦੋ।
ਹੋਏ
ਮਿਲੋ ਲਾਲ ਮਨ ਹਰੀਆ। ਏਕ ਨਿਮਖ ਜੇ ਬਿਸਰੈ ਸੁਆਮੀ।
ਏਕ ਨਿਮਖ ਜੇ ਬਿਸਰੇ ਸੁਆਮੀ।
ਏਕ ਨਿਮਖ ਜੇ ਬਿਸਰੈ ਸੁਆਮੀ।
ਏਕ ਨਿਮਖ ਜੇ ਬਿਸਰੇ ਸੁਆਮੀ।
ਜਾਨੋ ਕੋਟ ਦਿਨਸ ਲੱਖ ਵਰੀਆ।
ਜਾਨੋ ਕੋਟ ਦਿਨਸ ਲਖ ਭਰੀਆ।
ਜਾਨੋ ਕੋਟ ਦਿਨਸ ਲੱਖ ਵਰੀਆ।
ਜਾਨੋ ਕੋਟ ਦਿਨਸ ਲਖ ਭਰੀਆ।
ਸਾਧ ਸੰਗਤ ਕੀ ਭੀਰ ਜੋ ਪਾਈ।
ਸਾਧ ਸੰਗਤ ਕੀ ਪੀਰ ਜੋ ਪਾਈ।
ਸਾਧ ਸੰਗਤ ਕੀ ਭੀਰ ਜੋ ਪਾਈ।
ਸਾਧ ਸੰਗਤ ਕੀ ਪੀਰ ਜੋ ਪਾਈ।
ਤਉ ਨਾਨਕ ਹਰ ਸੰਗ ਮਿਰਿਆ।
ਕਹੋ ਨਾਨਕ ਹਰ।
ਸੰਗ ਮਿਲਿਆ।
ਤਉ ਨਾਨਕ ਹਰ ਸੰਗ ਮਿਰਿਆ।
ਕਹੋ ਨਾਨਕ ਹਰ ਸੰਗ ਮਿਲਿਆ।
ਕਰੋ ਜੋ ਦਰਿਆ, ਕਰੋ ਜੋ ਦਰਿਆ।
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 ਮੋਹਨ ਘਰ ਆਵੋ, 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 ਕਰੋ ਜੋ ਦਰਿਆ।
ਕਰੋ ਜੋ ਦਰਿਆ, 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 ਕਰੋ ਜੋ ਦਰਿਆ।
ਮੋਹਨ ਘਰ ਆਵੋ, ਕਰੋ ਜੋ ਦਰਿਆ।
ਮੋਹਨ ਘਰ ਆਵੋ, ਕਰੋ ਜੋ ਦਰਿਆ।
ਕਰੋ ਜੋ ਦਰਿਆ, ਕਰੋ ਜੋ ਦਰਿਆ।
ਕਰੋ ਜੋ ਦਰਿਆ, ਕਰੋ ਜੋ ਦਰਿਆ।
ਮੋਹਨ ਘਰ ਆਵੋ, ਕਰੋ ਜੋ ਦਰਿਆ।
ਮੋਹਨ ਘਰ ਆਵੋ, ਕਰੋ ਜੋ ਦਰਿਆ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਗੁਰੂ ਵਾਹਿਗੁਰੂ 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 ਵਾਹਿਗੁਰੂ। ਸੋ ਸੰਗਤ ਜੀ, ਇਸ ਤਰੀਕੇ ਦੇ ਨਾਲ ਜਿਹੜੀਆਂ ਰਾਜਾ ਫਤਿਹ ਚੰਦ ਸੀ ਤੇ ਉਹਦੀ ਜਿਹੜੀ ਪਤਨੀ ਸੀ ਬਿਸ਼ੰਬਰਾ ਦੇਵੀ, ਜਦੋਂ ਉਹਨਾਂ ਸਿਮਰਨ ਕਰਨਾ ਸ਼ੁਰੂ ਕੀਤਾ ਬਾਲਾ ਪ੍ਰੀਤਮ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਨੂੰ ਜਿਹੜਾ ਉਹ ਸੁਣ ਸੁਣਨਾ ਨਾਮ ਜਪਣਾ ਜਦੋਂ ਉਹਨਾਂ ਦਾ ਸ਼ੁਰੂ ਕੀਤਾ, ਉਹਨਾਂ ਦਾ ਸਾਰਾ ਅੰਦਰ ਸੰਗਤ ਜੀ ਧੋਤਾ ਗਿਆ। ਜਦੋਂ ਬੰਦਾ ਸਿਮਰਨ ਕਰਦਾ ਕਰਦਾ ਵਿਰਾਗ ਕਰਦਾ ਨਾ, ਜਨ ਨਾਨਕ ਬੋਲੇ ਤੀਜੀ ਲਾਵੈ ਹਰ ਉਪਜੈ ਮਨ
ਬੈਰਾਗ ਜੀਓ।
ਬੈਰਾਗ ਜੀਉ। ਜਦੋਂ ਬੰਦਾ ਨਾਮ ਜਪਦਾ ਜਪਦਾ, ਜਦੋਂ ਵਿਰਾਗ ਦੀ ਅਵਸਥਾ ਸੰਗਤ ਜੀ ਆਉਂਦੀ ਆ, ਜਦੋਂ ਬੰਦਾ ਰੋਂਦਾ ਨਾ ਪਰਮੇਸ਼ਰ ਵਾਸਤੇ, ਉਹ ਤਿੰਨ ਸਮਝੋ ਤਿੰਨ ਲਾਵਾਂ ਉਹਦੀਆਂ ਵਾਹਿਗੁਰੂ ਦੇ ਨਾਲ ਹੋ ਗਈਆਂ, ਇੱਕ ਲਾਂ ਬਾਕੀ ਹੈ। ਚੌਥੀ ਲਾਂ ਕਿਹੜੀ ਆ? ਸਹਿਜ ਦੀ। ਬੰਦਾ ਫਿਰ ਸਹਿਜ ਹੋ ਜਾਂਦਾ, ਜਦੋਂ ਵਾਹਿਗੁਰੂ ਦਾ ਮਿਲਾਪ ਹੋ ਗਿਆ, ਸਹਿਜ ਹੋ ਗਿਆ, ਸਹਿਜ 'ਚ ਚਲੇ ਗਿਆ, ਵਾਹਿਗੁਰੂ ਨਾਲ ਅਭੇਦ ਹੋ ਗਿਆ। ਤੀਜੀ ਲਾਮ ਵਿਰਾਗ ਦੀ ਹੈ। ਸੰਗ ਸੰਗਤ ਜੀ ਨੇ ਬਹੁਤ ਵਿਰਾਗ ਕੀਤਾ, ਇਹਦਾ ਨਾਮ ਜਪਦੇ ਰਹੇ। ਸ਼ਿਵਦੱਤ ਗੁਰਸਿੱਖ ਨੇ ਦੱਸਿਆ ਸੀ, ਵਾਹਵਾ ਚਿਰ ਹੋ ਗਿਆ, ਲੰਘ ਗਿਆ ਮਹੀਨਾ ਦੋ ਮਹੀਨੇ ਮਹਾਰਾਜ ਆਏ ਨਹੀਂ। ਕਹਿੰਦੇ ਇੱਕ ਦਿਨ ਇੱਦਾਂ ਹੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਜਿਹੜੇ ਆਪਣੇ ਮਿੱਤਰਾਂ ਦੇ ਨਾਲ, ਯਾਰਾਂ ਦੋਸਤਾਂ ਦੇ ਨਾਲ ਕੌਤਕ ਕਰਦੇ ਖੇਡਦੇ ਰਾਜਾ ਫਤਿਹ ਚੰਦ ਦੇ ਘਰੇ ਚਲੇ ਗਏ। ਕਹਿੰਦੇ ਕਿ ਉਹ ਉਸ ਥੰਮ ਦੇ ਨਾਲ ਉਹ ਭੈਣ ਨੇ ਜਿਹੜਾ ਸਿਰ ਲਾ ਕੇ ਤੇ ਮਹਾਰਾਜ ਨੂੰ ਯਾਦ ਕਰ ਰਹੀ ਸੀ, ਅੱਖਾਂ ਉਹਦੀਆਂ ਬੰਦ ਸੀ ਤੇ ਉਹਨਾਂ ਦੇ ਨੌਕਰ ਚਾਕਰ ਵੀ ਆਸ-ਪਾਸ ਸੀਗੇ। ਕਹਿੰਦੇ ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਉੱਥੇ ਗਏ ਤੇ ਉਹ ਇੱਦਾਂ ਟਿਕੇ ਬੈਠੇ ਸੀ ਤੇ ਮਹਾਰਾਜ ਉਹਨਾਂ ਦੀ ਗੋਦੀ ਦੇ ਵਿੱਚ ਜਾ ਕੇ ਬਹਿ ਗਏ ਤੇ ਉਹਨਾਂ ਨੂੰ ਉਹਨਾਂ ਆਵਾਜ਼ ਦਿੱਤੀ ਮਾਂ, ਤੇ ਮਾਂ ਮਾਂ ਕਹਿ ਕੇ ਆਵਾਜ਼ ਦਿੱਤੀ। ਉਹਨਾਂ ਕਹਿੰਦੇ ਕਿ ਅੱਖ ਖੋਲ੍ਹੀ ਤੇ ਦੇਖਿਆ ਕਿ ਮਹਾਰਾਜ ਸੱਚੇ ਪਾਤਸ਼ਾਹ ਆਏ ਆ। ਤੇ ਉਹਨਾਂ ਕਿਹਾ ਮਾਂ ਕੀ ਚਾਹੀਦਾ? ਮਹਾਰਾਜ ਸੱਚੇ ਪਾਤਸ਼ਾਹ ਨੇ ਉਹਨਾਂ ਦੇ ਮੋਢੇ 'ਤੇ ਹੱਥ ਰੱਖ ਕੇ ਆਖਿਆ ਮਾਂ ਕੀ ਚਾਹੀਦਾ? ਕਹਿੰਦੇ ਕਿ ਜਿਹੜੇ ਬਿਸ਼ੰਬਰਾ ਦੇਵੀ ਸੀ ਉਹਦਾ ਜਿਹੜਾ ਸੁੱਧ ਬੁੱਧ ਸਾਰੀ ਜਿਹੜੀ ਉਹਦਾ ਵਿਚਾਰ ਹੀ ਨਹੀਂ ਰਹਿ ਗਿਆ, ਕੋਈ ਖਤਮ ਹੀ ਹੋ ਗਈ ਵਿਚਾਰ, ਕੋਈ ਬੋਲ ਹੀ ਨਹੀਂ ਸਕੀ, ਬਸ ਵਾਹਿਗੁਰੂ ਨੂੰ ਦੇਖਦੀ ਹੀ ਜਾਂਦੀ ਹੈ, ਦੇਖਦੀ ਹੀ ਜਾਂਦੀ ਹੈ। ਕਹਿੰਦੇ ਲਾਗੋਂ ਉਹਨਾਂ ਦੀ ਇੱਕ ਦਾਸੀ ਸੀ ਰਾਣੀ ਦੀ, ਉਹਨਾਂ ਆਖਿਆ ਕਿ ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਨੂੰ ਪੁੱਤਰ ਦੀ ਦਾਤ ਚਾਹੀਦੀ ਹੈ, ਪੁੱਤਰ ਦੀ ਦਾਤ ਦੇ ਵਿੱਚ ਔਲਾਦ ਦੀ ਦਾ- ਦਾਤ ਦੇ ਵਿੱਚ ਤੁਹਾਨੂੰ ਯਾਦ ਕਰ ਰਹੇ ਸੀ। ਤੇ ਮਹਾਰਾਜ ਨੇ ਫੇਰ ਆਖਿਆ ਮਾਂ ਕੀ ਚਾਹੀਦਾ? ਬਸ ਉਹ ਉਹਨੇ ਬੋਲੀ ਕੁਛ ਨਹੀਂ, ਟਿਕ ਗਈ। ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਉੱਥੇ ਆਖਿਆ ਮਾਂ ਅੱਜ ਤੋਂ ਮੈਂ ਤੇਰਾ ਪੁੱਤਰ ਹਾਂ, ਧਰਮ ਦਾ ਪੁੱਤਰ, ਮੈਂ ਤੇਰਾ ਪੁੱਤਰ ਹਾਂ, ਤੂੰ ਮੇਰੀ ਮਾਂ ਹੈ। ਸੋ ਸੰਗਤ ਜੀ ਆਪਾਂ ਧੀਆਂ ਪੁੱਤਰਾਂ ਦੀ ਆਮ ਦੁਨਿਆਵੀ ਦੁਨੀਆ ਦੇ ਵਿੱਚ ਆਪਾਂ ਜਦੋਂ ਦੇਖਦੇ ਹਾਂ ਤੇ ਇਹੀ ਲਾਲਸਾ ਕਿ ਮੇਰਾ ਜਿਹੜਾ ਨਾਂ ਰਹਿ ਜੇ ਦੁਨੀਆ 'ਤੇ, ਮੇਰੀ ਜੜ੍ਹ ਲੱਗ ਜੇ, ਮੇਰਾ ਨਾਂ ਰਹਿ ਜੇ। ਰਾਜਾ ਫਤਿਹ ਚੰਦ ਦਾ ਉਹਦੀ ਪਤਨੀ ਬਿਸ਼ੰਬਰਾ ਦੇਵੀ ਦਾ ਸੰਗਤ ਜੀ ਅੱਜ ਤੱਕ ਨਾਮ ਤੇ ਰਹਿੰਦੀ ਦੁਨੀਆ ਤੱਕ ਉਹਨਾਂ ਦਾ ਨਾਂ ਰਹੇਗਾ, ਕਿਉਂਕਿ ਉਹਨਾਂ ਦੇ ਘਰ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ ਆਣ ਕੇ ਬਿਸ਼ੰਬਰਾ ਦੇਵੀ ਨੂੰ ਕਿਹਾ ਕਿ ਤੂੰ ਮੇਰੀ ਮਾਂ ਵਾ। ਕਹਿੰਦੇ ਕਿ ਉਸ ਤੋਂ ਬਾਅਦ ਸਤਿਗੁਰ ਸੱਚੇ ਪਾਤਸ਼ਾਹ ਉੱਥੇ ਰਿਹਾ, ਉਹਨਾਂ ਆਖਿਆ ਕਿ ਮਾਤਾ ਜੀ ਕੁਛ ਛਕਾਓ। ਤੇ ਜਿਹੜੀ ਮਾਤਾ ਜੀ ਸੀ ਉਹ ਵਿਚਾਰਲੈਸ ਐ ਵਾਹਿਗੁਰੂ ਕਰਦੇ ਕਰਦੇ ਕਹਿੰਦੇ ਰਸੋਈ 'ਚ ਗਏ। ਤਾਂ ਉਹਨੂੰ ਗੁਰੂ ਪਾਤਸ਼ਾਹ ਨੇ ਆਖਿਆ ਵੀ ਮਾਤਾ ਜੀ ਜੋ ਵੀ ਘਰੇ ਹੈ ਉਹੀ ਲੈ ਆਓ, ਕੁਝ ਸਪੈਸ਼ਲ ਨਹੀਂ ਕਰਨਾ। ਕਹਿੰਦੇ ਵੀ ਘਰ ਦੇ ਵਿੱਚ ਉਹ ਛੋਲੇ ਪੂੜੀਆਂ ਜਾਂ ਕੜਾਹ ਆਦਿਕ ਬਣਿਆ ਸੀ, ਉਹੀ ਆਣ ਕੇ ਲਿਆਣ ਕੇ ਉਹਨਾਂ ਨੇ ਛਕਾਇਆ। ਸਾਰੇ ਹੀ ਮਹਾਰਾਜ ਸੱਚੇ ਪਾਤਸ਼ਾਹ ਦੇ ਜਿੰਨੇ ਵੀ ਮਿੱਤਰ ਸਨ ਸਾਰਿਆਂ ਨੇ ਛਕਿਆ, ਚੜ੍ਹਦੀ ਕਲਾ ਦੀ ਅਰਦਾਸ ਕੀਤੀ ਤੇ ਮਾਤਾ ਜੀ ਨੂੰ ਕਿਹਾ ਮਾਤਾ ਜੀ ਅਸੀਂ ਰੋਜ਼ ਹੀ ਹੁਣ ਆਵਾਂਗੇ ਤੁਹਾਡੇ ਘਰੇ, ਰਾਤ ਨੂੰ ਅਸੀਂ ਮਾਤਾ ਗੁਜਰ ਕੌਰ ਕੋ ਤੇ ਦਿਨੇ ਜਿਹੜਾ ਸਾਰਾ ਦਿਨ ਤੁਹਾਡੇ ਘਰੇ ਹੀ ਪਹਿਰੇ ਲੱਗਣਗੇ।
ਸੰਗਤ ਜੀ, ਅੱਜ ਤੱਕ ਜਿੱਥੇ ਉਹਨਾਂ ਦਾ ਮਹਿਲ ਆ ਉੱਥੇ ਗੁਰੂ ਘਰ ਆ, ਅੱਜ ਤੱਕ ਉੱਥੇ ਜਿਹੜਾ ਵਾ ਪੂੜੀ ਛੋਲਿਆਂ ਕੜਾਹ ਆਦਿਕ ਦਾ ਜਿਹੜਾ ਵਾ ਉਹ ਲੰਗਰ ਅੱਜ ਤੱਕ ਚੱਲਦਾ। ਤੇ ਮਾਤਾ ਜੀ ਨੂੰ ਉਹਨਾਂ ਨੇ ਆਖਿਆ ਕਿ ਮਾਤਾ ਜੀ, ਇਹ ਸਦਾ ਬਹਾਰ ਹੀ ਇਹ ਲੰਗਰ ਚੱਲਦਾ ਰਹੇ, ਸਾਡੇ ਰੂਪ ਦੇ ਵਿੱਚ ਛੋਟੇ ਛੋਟੇ ਸਿੰਘ, ਛੋਟੇ ਛੋਟੇ ਭੁਜੰਗੀ ਜਿਹੜੇ ਆ ਸਾਡੇ ਮਿੱਤਰ, ਉਹ ਆਇਆ ਕਰਨਗੇ ਤੇ ਇਹ ਲੰਗਰ ਛਕਿਆ ਕਰਨਗੇ। ਸੋ ਸੰਗਤ ਜੀ, ਜਦੋਂ ਇਸ ਤਰੀਕੇ ਦੇ ਨਾਲ ਆਪਾਂ ਵਾਹਿਗੁਰੂ ਕਰਦੇ ਹਾਂ, ਕਿਸੇ ਵੀ ਲਾਲਸਾ ਦੇ ਅਧੀਨ ਬੰਦਾ ਵਾਹਿਗੁਰੂ ਕਰਦਾ ਨਾ, ਉਹ ਜਦੋਂ ਪਰਮੇਸ਼ਰ ਨਾਲ ਜੁੜ ਗਿਆ ਉਹਦੀ ਲਾਲਸਾ ਅੰਦਰੋਂ ਖਤਮ ਹੋ ਜਾਂਦੀ ਹੈ। ਬਾਣੀ ਦੇ ਵਿੱਚ, ਨਾਮ ਦੇ ਵਿੱਚ ਪਾਵਰ ਹੀ ਇੰਨੀ ਹੈ ਕਿ ਬੰਦਾ ਵਾਹਿਗੁਰੂ ਦਾ ਰੂਪ ਹੀ ਹੋ ਜਾਂਦਾ। ਸੰਗਤ ਜੀ, ਜਦੋਂ ਆਪਾਂ ਕੱਲ੍ਹ ਵੀ ਜ਼ਿਕਰ ਕੀਤਾ ਸੀ, ਜਦੋਂ ਉਹ ਗਏ ਆ ਮਹਾਰਾਜ ਸੱਚੇ ਪਾਤਸ਼ਾਹ ਇੱਧਰ ਪੰਜਾਬ ਦੀ ਧਰਤੀ ਵੱਲ ਆਏ ਆ, ਤੇ ਮਾਤਾ ਬਿਸ਼ੰਬਰਾ ਦੇਵੀ ਵੀ ਤੇ ਉਹਨਾਂ ਦੇ ਜਿਹੜੇ ਪਤੀ ਆ ਫਤਿਹ ਚੰਦ ਮੈਣੀ, ਉਹ ਵੀ ਮਹਾਰਾਜ ਸੱਚੇ ਪਾਤਸ਼ਾਹ ਨੂੰ ਜਿਹੜਾ ਵਾ ਉੱਥੋਂ ਦੂਰ ਤੱਕ ਮਹਾਰਾਜ ਨੂੰ ਛੱਡਣ ਆਏ, ਮਹਾਰਾਜ ਪੰਜਾਬ ਵੱਲ ਆਏ ਤੇ ਬਹੁਤ ਉਹਨਾਂ ਨੇ ਵਿਰਾਗ ਕੀਤਾ। ਤਾਂ ਮਾਤਾ ਜੀ, ਗੁਰੂ ਪਾਤਸ਼ਾਹ ਜੀ ਨੇ ਫੇਰ ਮਾਤਾ ਜੀ ਨੇ ਕਿਹਾ, ਮਾਤਾ ਤੁਸੀਂ ਵਿਰਾਗ ਨਹੀਂ ਕਰਨਾ, ਬਸ ਜਿਹੜਾ ਇੱਥੇ ਨਾਮ ਦਾ ਬਾਣੀ ਦਾ ਪਹਿਰਾ ਰੱਖਣਾ, ਜਿਹੜੇ ਵੀ ਬੱਚੇ ਇੱਥੇ ਆਉਂਦੇ ਆ ਤੁਸੀਂ ਉਹਨਾਂ ਨੂੰ ਬਾਣੀ ਸਿਖਾਓ, ਨਾਮ ਜਪਾਓ, ਬਾਣੀ ਦੇ ਅਰਥ ਸਮਝਾਓ। ਜੋ ਤੁਹਾਨੂੰ ਸਮਝ ਲੱਗੀ ਆ, ਜਿਹੜੀਆਂ ਤੁਹਾਡੇ ਤੇ ਬਖਸ਼ਿਸ਼ਾਂ ਹਨ ਉਹਨੂੰ ਲੁਕਾ ਕੇ ਨਹੀਂ ਰੱਖਣਾ, ਖਾਵੋ ਖਰਚੋ,
ਰਲ ਮਿਲ ਭਾਈ
ਤੋਟ ਨਾ ਆਵੇ
ਵਾਧੂ ਜਾਈ।
ਵਾਧੋ ਜਾਈ।
ਵੱਧ ਦੋ ਜਾਏ। ਸੰਗਤ ਜੀ, ਜਿਹੜਾ ਅੰਦਰ ਦੀ ਖੇਡ ਆ ਨਾ, ਨਾਮ ਦੀ ਬਾਣੀ ਦੀ ਖੇਡ ਆ, ਲੁਕਾਉਣੀ ਨਹੀਂ ਆ। ਲੁਕਾਉਣੀ ਉੱਥੇ ਆ ਜਿੱਥੇ ਬੰਦਾ ਅੱਗੇ ਮਖੌਲ ਕਰਦਾ, ਹੱਸਦਾ ਤੁਹਾਡੇ ਤੇ ਵੀ ਅੰਮ੍ਰਿਤ ਛਕਿਆ, ਕਿਰਪਾਨ ਪਾਈ, ਹੱਸਦਾ, ਦਸਤਾਰ ਸਜਾਈ, ਕਈ ਕਈ ਤਰ੍ਹਾਂ ਦੇ ਕਮੈਂਟ ਆਉਂਦੇ ਆ। ਸੋ ਉੱਥੇ ਚੁੱਪ ਰਹਿਣਾ ਵਾ, ਜਿੱਥੇ ਅੰਦਰ ਅਗਲੇ ਬੰਨੇ ਕੋਈ ਸੁਣਨ ਦਾ ਚਾਅ ਵਾ ਉਹਨੂੰ ਉੱਥੇ ਨਹੀਂ ਚੁੱਪ ਰਹਿਣਾ। ਜੋ ਸਾਨੂੰ ਆਉਂਦਾ, ਸਾਨੂੰ ਕੀਰਤਨ ਆਉਂਦਾ, ਬਾਣੀ ਆਉਂਦੀ, ਅਸੀਂ ਸਿਖਾਈ ਅਗਲੇ ਬੰਨੇ। ਮਹਾਰਾਜ ਦੇ ਇਹ ਬਚਨ ਆ ਕਿ ਮਾਤਾ ਜੀ ਚੜ੍ਹਦੀ ਕਲਾ ਵਾਲੇ ਪਹਿਰੇ ਰੱਖਣੇ, ਇੱਥੇ Naam Bani Da pehra ਰਵੇ, ਲੰਗਰ ਚੱਲਦਾ ਰਵੇ, ਗੁਰਸਿੱਖ ਆਉਣਗੇ, ਛੋਟੇ ਬੱਚੇ ਵੀ ਪਟਨੇ ਸ਼ਹਿਰ ਦੇ ਆਉਣਗੇ, ਉਹਨਾਂ ਨੂੰ ਸਿੱਖੀ ਵੱਲ ਜੋੜੋ, ਇਹ ਤੁਹਾਡੀ ਸੇਵਾ ਵਾ। ਮਹਾਰਾਜ ਉੱਥੋਂ ਫਿਰ ਚੱਲ ਗਏ ਇੱਧਰ ਪੰਜਾਬ ਵੱਲ, Anandpur Sahib ਲਹਿਰਾਂ ਬਹਿਰਾਂ ਲੱਗਦੀਆਂ। ਤੇ ਜਿਵੇਂ ਆਪਾਂ ਕੱਲ੍ਹ ਜ਼ਿਕਰ ਕੀਤਾ ਸੀ, ਇਸ ਉਸ ਜਥੇ ਦੇ ਨਾਲ ਰਾਜਾ ਫਤਿਹ ਚੰਦ ਤੇ ਉਹਦੀ ਪਤਨੀ ਬਿਸ਼ੰਬਰਾ ਦੇਵੀ ਵੀ ਸੰਗਤ ਜੀ Anandpur Sahib ਆਏ। ਤੇ ਇੱਥੇ ਜਦੋਂ ਆਏ ਮਹਾਰਾਜ ਸੱਚੇ ਪਾਤਸ਼ਾਹ ਕਲਗੀਧਰ ਪਿਤਾ, ਫੌਜਾਂ ਦੀ ਚਹਿਲ ਪਹਿਲ ਸਾਰਾ ਕੁਛ। ਇੱਥੇ ਜਦੋਂ ਸੰਗਤ ਆਈ ਆ, ਜਦੋਂ ਰੋਪੜ ਦੇ ਇੱਧਰ ਜਦੋਂ ਸੰਗਤ Anandpur Sahib ਆਈ ਆ, ਤੇ ਸੰਗਤ ਜੀ ਗੁਰੂ ਪਾਤਸ਼ਾਹ ਜੀ ਉਦੋਂ ਵਡੇਰੀ ਉਮਰ ਦੇ ਵਿੱਚ, ਭਾਵ ਜਵਾਨ ਅਵਸਥਾ ਦੇ ਵਿੱਚ ਸਨ, ਤੇ ਬਿਸ਼ੰਬਰਾ ਦੇਵੀ ਬਜ਼ੁਰਗ ਅਵਸਥਾ ਦੇ ਵਿੱਚ ਚਲੇ ਗਏ ਸਨ। ਤੇ ਉਸ ਸਮੇਂ ਵੀ ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਨੂੰ ਮਾਂ ਕਹਿ ਕੇ ਬੁਲਾਉਂਦੇ ਰਹੇ, ਜਿੰਨਾ ਚਿਰ ਉਹ ਜਥਾ ਜਿਹੜਾ ਵਾ Anandpur Sahib ਰਿਹਾ, ਮਾਂ ਕਹਿ ਕੇ ਬੁਲਾਉਂਦੇ ਰਹੇ, ਇਹ ਮਾਂ ਜਿੰਨਾ ਹੀ ਪਿਆਰ ਦਿੱਤਾ। ਤੇ ਜਦੋਂ ਉਹ ਸਾਰਾ ਜਥਾ ਜਾਣ ਲੱਗੇ, ਪੰਡਤ ਜਿਹੜਾ ਸ਼ਿਵਦੱਤ ਗੁਰਸਿੱਖ ਸੀ ਉਹ ਤੇ ਚੜ੍ਹਾਈ ਕਰ ਗਿਆ, ਉਹਨਾਂ ਦਾ ਸੰਸਕਾਰ ਹੋ ਗਿਆ। ਦੂਜਾ ਜਥਾ ਜਦੋਂ ਜਾਣ ਲੱਗਿਆ, ਮਹਾਰਾਜ ਸੱਚੇ ਪਾਤਸ਼ਾਹ ਨੇ ਮਾਤਾ ਜੀ ਨੂੰ Bishamber devi ਨੂੰ ਇੱਕ ਕਹਿੰਦੇ ਆ ਕਿ ਮਹਾਰਾਜ ਸੱਚੇ ਪਾਤਸ਼ਾਹ ਦੀ ਪੋਥੀ ਸਾਹਿਬ ਦਿੱਤਾ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਸੰਪੂਰਨ ਇੱਕ ਸ- ਅਹ ਸਰੂਪ ਦਿੱਤਾ ਵੀ ਤੁਸੀਂ ਉੱਥੇ ਜਾ ਕੇ ਆਪਣੇ ਮਹਿਲਾਂ 'ਚ ਪ੍ਰਕਾਸ਼ ਕਰਨਾ ਮਹਾਰਾਜ ਸੱਚੇ ਪਾਤਸ਼ਾਹ ਦਾ, ਤੇ ਬਾਣੀ ਪੜ੍ਹਨੀ ਆ, ਬਾਣੀ ਦੇ ਅਰਥ ਬੋਧ ਸਿੱਖਣੇ ਆ, ਸਮਝਣੇ ਆ, ਅਰਦਾਸ ਕਰਨੀ ਆ, ਸੰਗਤ ਨੂੰ ਨਾਮ ਜਪਾਉਣਾ। ਇਹ ਬਾਣੀ ਦੇ ਵਿੱਚੋਂ ਹੀ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਦੇ ਵਿੱਚੋਂ ਹੀ ਸਾਡੇ ਦਰਸ਼ਨ ਹੋਣਗੇ। ਸੋ ਇਹ ਜਿਹੜਾ ਵਾਰ ਆ, ਇਹ ਜਿਹੜੀਆਂ ਬਖਸ਼ਿਸ਼ਾਂ ਵਾ ਰਾਜਾ ਫਤਿਹ ਚੰਦ ਤੇ ਉਹਦੀ ਪਤਨੀ ਨੂੰ ਮਹਾਰਾਜ ਸੱਚੇ ਪਾਤਸ਼ਾਹ ਨੇ ਕੀਤੀਆਂ, ਤਾਂ ਅੱਜ ਤੱਕ ਉਹਦੇ ਜਿਹੜੇ ਦਰ ਉਹਨਾਂ ਦਾ ਜਿਹੜਾ ਘਰ ਆ ਉੱਥੇ ਮਹਾਰਾਜ ਦੀ ਬਾਣੀ ਦਾ ਪਹਿਰਾ ਚੱਲਦਾ, ਉਸੇ ਤਰੀਕੇ ਦੇ ਨਾਲ ਲੰਗਰ ਚੱਲਦਾ। ਸੋ ਸੰਗਤ ਜੀ, ਇਹ ਸੀ ਅੱਜ ਜਿਹੜੀ ਆਪਾਂ ਸਾਖੀ ਸੁਣੀ ਆ ਰਾਜਾ ਫਤਿਹ ਚੰਦ ਮੈਣੀ ਦੀ। ਮੈਣੀ ਉਹਨਾਂ ਦੀ ਗੋਤ ਸੀਗੀ।
ਵਾਹਿਗੁਰੂ।
ਸੋ ਗੁਰੂ ਪਾਤਸ਼ਾਹ ਮਹਾਰਾਜ ਬਖਸ਼ਿਸ਼ ਕਰਨ, ਅਸੀਂ ਵੀ ਇਸੇ ਤਰੀਕੇ ਦੇ ਨਾਲ ਜਿਵੇਂ ਉਹ ਮਾਤਾ ਜੀ ਨੇ ਯਾਦ ਕੀਤਾ, ਪਰਮੇਸ਼ਰ ਨੂੰ ਅਸੀਂ ਯਾਦ ਕਰੀਏ। ਨਾਮ ਦੇ ਵਿੱਚ ਸੰਗਤ ਜੀ ਬੜੀ ਵੱਡੀ ਪਾਵਰ ਆ। ਨਾਮ ਜਿਹੜਾ ਜ਼ਿੰਦਗੀ ਪਲਟ ਦਿੰਦਾ, ਜ਼ਿੰਦਗੀ ਬਦਲ ਜਾਂਦੀ, ਵਾਹਿਗੁਰੂ ਹੋ ਜਾਂਦਾ ਗੁਰਸਿੱਖ। ਜਦੋਂ ਆਪਾਂ ਵੇਖਿਆ ਨਾ, ਜਾਂ ਪਿੱਛੇ ਆਪਾਂ ਇਤਿਹਾਸ ਵੀ ਪੜ੍ਹਿਆ ਗੁਰਦੁਆਰੇ, ਜੰਗਾਂ ਸਿੰਘਾਂ ਨੇ ਲੜੀਆਂ, ਸਿੰਘਾਂ ਦੇ ਅੰਦਰ ਕੋਈ ਇਹ ਭਾਵਨਾ ਥੋੜ੍ਹਾ ਕਿ ਸਾਡੇ ਦੁਸ਼ਮਣ ਆ। ਸਿੰਘਾਂ ਨੂੰ ਤਾਂ ਸਾਰਿਆਂ ਦੇ ਵਿੱਚ ਵਾਹਿਗੁਰੂ ਦਿਸ ਰਿਹਾ, ਸਾਰਿਆਂ ਦੇ ਵਿੱਚ ਵਾਹਿਗੁਰੂ, ਸਾਰਿਆਂ ਦੇ ਪਰਮੇਸ਼ਰ ਦਾ ਰੂਪ ਆ। ਪਰ ਸੰਗਤ ਜੀ ਜਦੋਂ ਘਰ ਹੀ ਆ ਜੇ ਕੋਈ, ਫਿਰ ਉਦੋਂ ਫਿਰ ਉਹਦਾ ਜਿਹੜਾ ਸਿਰ ਲਾਹੁਣਾ ਜ਼ਰੂਰੀ ਹੋ ਜਾਂਦਾ। ਤੇ ਸਿੰਘਾਂ ਨੇ ਹਮੇਸ਼ਾ ਗੁਰੂ ਪਾਤਸ਼ਾਹ ਜਿੰਨੀਆਂ ਵੀ ਜੰਗਾਂ ਮਹਾਰਾਜ ਕਦੇ ਚੜ੍ਹ ਕੇ ਨਹੀਂ ਗਏ, ਤੇ ਜਿਹੜਾ ਚੜ੍ਹਿਆ ਉਹਨੂੰ ਮਹਾਰਾਜ ਨੇ ਆਖਿਆ ਵੀ ਨਹੀਂ ਬਾਊ ਜੀ ਇੱਦਾਂ ਨਹੀਂ, ਇੱਦਾਂ ਨਹੀਂ ਕਰੀਦਾ, ਇੱਦਾਂ। ਉਹਨੂੰ ਵੀ ਮਹਾਰਾਜ ਨੇ ਪੁੱਤਰ ਹੀ ਆਖਿਆ। ਦੁਸ਼ਮਣਾਂ ਨੂੰ ਵੀ ਆਪਾਂ ਜੇ ਸੰਸਾਰਿਕ ਭਾਸ਼ਾ ਦੇ ਵਿੱਚ ਦੁਸ਼ਮਣ ਕਹਿ ਦਿੰਦੇ ਹਾਂ, ਮਹਾਰਾਜ ਦਾ ਕੋਈ ਦੁਸ਼ਮਣ ਨਹੀਂ ਹੈਗਾ। ਮਹਾਰਾਜ ਤੇ ਨਿਰਵੈਰ ਹੈ, ਕਿਹਦੇ ਨਾਲ ਵੈਰ ਕਰਨਾ ਵਾਹਿਗੁਰੂ ਨੇ? ਮਹਾਰਾਜ ਨੇ ਸਾਰਿਆਂ ਨੂੰ ਪੁੱਤਰ ਕਹਿ ਕੇ ਹੀ ਜਿਹੜਾ ਵਾ ਸੰਬੋਧਨ ਕੀਤਾ। ਸੋ ਖੈਰੇ ਗੁਰੂ ਪਾਤਸ਼ਾਹ ਦੀਆਂ ਗੱਲਾਂ ਇਹ ਪਰੇ ਦੀਆਂ ਗੱਲਾਂ, ਪਰਮੇਸ਼ਰ ਬਣਾ ਦਿੰਦੀ ਬਾਣੀ। ਸੋ ਮਹਾਰਾਜ ਬਖਸ਼ਿਸ਼ ਕਰਨ, ਬੇਅੰਤ ਭੁੱਲਾਂ ਹੋਈਆਂ ਸਾਰੀ ਸਮੂਹ ਸੇਵਾ ਨਿਭਾਉਂਦਿਆਂ, ਤੇ ਮਹਾਰਾਜ ਬਖਸ਼ਿਸ਼ ਕਰਨ, ਸਾਰੀ ਸੰਗਤ ਬਖਸ਼ਣਹਾਰ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਬਖਸ਼ਣ ਯੋਗ ਹਨ, ਬਖਸ਼ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।